ਸਾਡੀ ਜ਼ਿੰਦਗੀ 'ਚ ਕੇਵਲ ਦਿਖਾਵਾ ਬਚਿਆ। ਨੌਜਵਾਨਾਂ ਨੂੰ ਮੈਂ ਇੱਕ ਅਪੀਲ ਕਰਨੀ ਅੱਜ ਵੀ ਨੌਜਵਾਨੋ, ਤੁਸੀਂ ਸ਼ਹੀਦੀ ਜੋੜ ਮੇਲਿਆਂ ਤੇ ਜਾਣਾ, ਆਪਣੇ ਸ਼ਹੀਦੀ ਹਫ਼ਤੇ ਸ਼ੁਰੂ ਹੋਣ ਵਾਲੇ ਨੇ। ਇਹਨਾਂ ਦਿਨਾਂ ਦੇ ਵਿੱਚ ਜੇ ਸਾਡੀ ਸਿਹਤ ਤੇ ਕੋਈ ਅਸਰ ਹੀ ਨਹੀਂ, ਸਾਡੇ ਮਨਾਂ ਦੇ ਵਿੱਚ ਵੈਰਾਗ ਨਹੀਂ ਆਉਂਦਾ, ਅਸੀਂ ਆਪਣੇ ਉਹਨਾਂ ਭਰਾਵਾਂ ਨੂੰ ਚੇਤੇ ਨਹੀਂ ਕਰਦੇ ਜਿਨ੍ਹਾਂ ਸਾਡੀ ਖਾਤਰ ਜੰਗ ਦੇ ਮੈਦਾਨ 'ਚ ਸ਼ਹੀਦੀਆਂ ਪਾਈਆਂ, ਜਿਨ੍ਹਾਂ ਜਿਹੜੇ ਦੀਵਾਰਾਂ 'ਚ ਚਿਣੇ ਗਏ। ਤੇ ਅਸੀਂ ਕੀ ਕਰਦੇ ਹਾਂ ਜੋੜ ਮੇਲਿਆਂ ਤੇ ਜਾ ਕੇ? ਅਸੀਂ ਪਹਿਲਾਂ ਉਹ ਵੱਡਾ ਸਾਰਾ ਸਪੀਕਰ ਲਾਉਣਾ ਹੈ ਟਰੈਕਟਰ ਦੇ ਉੱਤੇ, ਤੇ ਫਿਰ ਉਹ ਜਿਹੜੀ ਡੁੰਮ ਡੁੰਮ ਕਰਾਉਂਦਿਆਂ ਅਨੰਦਪੁਰ ਸਾਹਿਬ ਤੱਕ ਜਾਣਾ ਹੈ, ਆਪਣਾ ਫਤਿਹਗੜ੍ਹ ਸਾਹਿਬ ਤੱਕ। ਕੀ ਕਰਨ ਜਾਣਾ ਉੱਥੇ? ਸੋ ਖਾਲਸਾ ਜੀ, ਸਾਡੇ ਬਜ਼ੁਰਗ ਇਹਨਾਂ ਹਫ਼ਤਿਆਂ ਦੇ ਵਿੱਚ ਨਾ ਕੋਈ ਵਿਆਹ ਸ਼ਾਦੀ ਕਰਦੇ ਸਨ, ਕੋਈ ਮਿੱਠਾ ਨਹੀਂ ਸੀ ਖਾਂਦੇ, ਕੋਈ ਪਲੰਘ ਤੇ ਨਹੀਂ ਸੀ ਸੌ- ਸੌਂਦੇ ਚੜ੍ਹ ਕੇ। ਕਿਉਂ? ਇਸ ਕਰਕੇ ਨਹੀਂ ਸੀ ਚਾਹੁੰਦੇ ਸੌਂਦੇ ਵੀ ਚਲੋ ਉਹਨਾਂ ਤੇ ਨਹੀਂ ਸਿਤਮ ਝੱਲ ਸਕਦੇ ਜਿਹੜਾ ਉਹਨਾਂ ਨੇ ਝੱਲਿਆ। ਠੰਡੇ ਬੁਰਜ ਦੇ ਵਿੱਚ ਕੋਈ ਬਿਸਤਰਾ ਨਹੀਂ, ਤੇ ਮਾਤਾ ਦੋਵਾਂ ਸਾਹਿਬਜ਼ਾਦਿਆਂ ਨੂੰ ਮਾਂ ਗੁਜਰੀ ਜਿਹੜੀ ਹੈ ਸਾਡੀ, ਉਹ ਕੋਲ ਲਾ ਕੇ ਬੈਠੀ ਹੈ, ਇੱਕ ਦੂਜੇ ਦਾ ਹੀ ਮਾੜਾ ਮੋਟਾ ਨਿੱਘ ਜਿਹੜਾ ਮਿਲ ਰਿਹਾ। ਇੰਨੀ ਸੀਤ, ਉਹ ਬੁਰਜ ਅੱਜ ਵੀ ਜਾ ਕੇ ਵੇਖਿਓ, ਅੱਜ ਗਰਮੀਆਂ 'ਚ ਵੀ ਠਰਿਆ ਹੁੰਦਾ ਤੇ ਸਿਆਲ 'ਚ ਉਹਦਾ ਕੀ ਹਾਲ ਹੋਊ। ਤੇ ਅਸੀਂ ਤੇ ਕੇਵਲ ਥੱਲੇ ਬਿਸਤਰਾ ਵਿਛਾ ਕੇ ਸੌਣਾ ਜ਼ਮੀਨ ਤੇ, ਸਾਡੇ ਪੁਰਖੇ ਬਿਸਤਰਾ ਨਹੀਂ ਸੀ ਵਿਛਾਉਂਦੇ।